ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਉਮੀਦ ਕਰਦੇ ਹਾਂ ਜੀ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਆਪਾਂ ਇੱਕ ਨਾਮ ਲਿਖਿਆ ਜੀ ਆਰੇ ਦੀ ਸਹਾਇਤਾ ਨਾਲ, ਤੇ ਜਿਹਦੀ ਜਿੰਨੀ ਉਸਤਤ ਕੀਤੀ ਜਾਵੇ ਜੀ ਓਨੀ ਘੱਟ ਹੈ ਜੀ ਆਪਣੇ ਲਈ। ਤੇ ਅੱਜ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਨਾਮ ਲਿਖਿਆ ਜੀ। ਤੇ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਜੀ, ਉਹਨਾਂ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਜੀ, ਕਿਉਂਕਿ ਆਪ ਜੀ ਨੇ ਹਿੰਦੂ ਧਰਮ ਦੀ ਰਾਖੀ ਲਈ ਕੁਰਬਾਨੀ ਦਿੱਤੀ ਸੀ, ਇਸ ਕਰਕੇ ਆਪ ਜੀ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਜੀ। ਤੇ ਆਪਾਂ ਉਸੇ ਨੂੰ ਹੀ ਮੁੱਖ ਰੱਖਦੇ ਹੋਏ ਆਪਾਂ ਉੱਤੇ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਲਿਖਿਆ ਜੀ। ਸਾਰਾ ਨਾਮ ਆਪਾਂ ਪੂਰਾ ਉਹ ਪਹਿਲਾਂ ਹਿੰਦ ਦੀ ਚਾਦਰ ਲਿਖਿਆ ਜੀ, ਉਸ ਤੋਂ ਬਾਅਦ ਸ੍ਰੀ ਗੁਰੂ ਤੇਗ ਬਹਾਦਰ ਜੀ ਲਿਖਿਆ ਜੀ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਨਮ ਜੀ ਇੱਕ ਅਪ੍ਰੈਲ ਸੋਲਾਂ ਸੌ ਇੱਕੀ ਈਸਵੀ ਨੂੰ ਅੰਮ੍ਰਿਤਸਰ ਵਿਖੇ ਹੋਇਆ ਸੀਗਾ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਔਖੇ ਸਮੇਂ ਵਿੱਚ ਭਾਈ ਮੱਖਣ ਸ਼ਾਹ ਲੁਬਾਣਾ ਦਾ ਬੇੜਾ ਵੀ ਪਾਰ ਲਾਇਆ ਸੀਗਾ ਜੀ। ਤੇ ਆਪਾਂ ਜੀ ਜੋ ਇਹ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਆਰੇ 'ਤੇ ਲਿਖਿਆ ਜੀ, ਆਪਾਂ ਇਹ ਉਹਨਾਂ ਦੇ ਸ਼ਹੀਦੀ ਦਿਹਾੜੇ 'ਤੇ ਮੁੱਖ ਰੱਖਦੇ ਹੋਏ ਆਪਾਂ, ਜੋ ਕਿ ਚੌਵੀ ਤਰੀਕ ਨੂੰ ਨਵੰਬਰ ਦੇ ਮਹੀਨੇ ਆ ਰਿਹਾ ਜੀ, ਤਾਂ ਕਰਕੇ ਆਪਾਂ ਉਹਨਾਂ ਨੂੰ ਮੁੱਖ ਰੱਖਦੇ ਹੋਏ ਹੀ ਬਣਾਇਆ ਜੀ। ਤੇ ਆਪ ਜੀ ਨੂੰ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ 'ਤੇ ਕੋਟ ਕੋਟ ਪ੍ਰਣਾਮ ਹੈ ਜੀ। ਇਹ ਆਪਣੀ ਕੀਤੀ ਹੋਈ ਛੋਟੀ ਜਿਹੀ ਕੋਸ਼ਿਸ਼ ਤੁਹਾਨੂੰ ਕਿਵੇਂ ਲੱਗੀ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਤੇ ਕਮੈਂਟਾਂ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਜ਼ਰੂਰ ਲਿਖਣਾ ਹੈ ਜੀ। ਤੇ ਆਹ ਦੇਖੋ ਜੀ, ਹੁਣ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਲਿਖਤਾ ਸੀਗਾ ਜੀ, ਤੇ ਹੁਣ ਹਿੰਦ ਦੀ ਚਾਦਰ ਲਿਖਾਂਗੇ ਜੀ। ਇਹਨੂੰ ਜੀ ਆਪਾਂ ਲਾਸਟ 'ਚ ਉੱਪਰ ਹਿੰਦ ਦੀ ਚਾਦਰ, ਥੱਲੇ ਸ੍ਰੀ ਗੁਰੂ ਤੇਗ ਬਹਾਦਰ ਜੀ, ਉਵੇਂ ਹੀ ਜੋੜ ਕੇ ਤੁਹਾਨੂੰ ਦਿਖਾਵਾਂਗੇ। ਤੇ ਤੁਸੀਂ ਦੱਸਣਾ ਜੀ ਕਿਵੇਂ ਦਾ ਬਣਦਾ ਜੀ। ਆਹ ਦੇਖੋ ਜੀ, ਇਹ ਸਾਰੀ ਕਟਿੰਗ ਆਪਾਂ ਆਰੇ 'ਤੇ ਹੀ ਕੀਤੀ, ਤੁਹਾਡੇ ਸਾਹਮਣੇ ਹੀ ਹੈ ਜੀ। ਆਹ ਦੇਖੋ, ਹੁਣ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਪੂਰਾ ਲਿਖਿਆ ਹੋਇਆ, ਤੁਹਾਨੂੰ ਕਿਵੇਂ ਦਾ ਲੱਗਿਆ ਜੀ ਦੱਸੋ ਜੀ। ਧੰਨਵਾਦ।